ਮંત્રી ਸਾਹਿਬ ਦੀ ਨਾਲ ਮੰਤਰੀ ਸਹਿਬਾਨਾਂ ਦੀ ਤੇ ਸਾਡੇ ਡੀਜੀਪੀ ਸਾਹਿਬ ਤੇ ਸਾਰੇ ਅਫਸਰਾਂ ਦੀ ਜਿਹੜੀ ਕੱਲ ਮੀਟਿੰਗ ਹੋਈ ਸੀ ਉਹਦੇ ਜਿਹੜਾ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਜਿਹੜੇ ਜਿਹੜੇ ਬੰਦੇ ਆ ਖੜੇ ਜਾਂਦੇ ਨੇ ਡਰੱਗ ਸਪਲਾਈਅਰ ਉਹਨਾਂ ਦੇ ਜਿਹੜੇ ਕੇਸ ਰਿਸਟਰ ਨੇ ਉਹ ਅਸੀਂ ਪਿਛਲੇ 3 ਸਾਲਾਂ ਦੇ ਸਾਰੇ ਕੇਸ ਠੁੜਵਾ ਕੇ ਡੀਸੀਸ ਨੂੰ ਭੇਜ ਰਹੇ ਹਾਂ ਤਾਂ ਕਿ ਜਿਹੜੀਆਂ ਇਹਨਾਂ ਦੇ ਪਰਿਵਾਰਾਂ ਨੂੰ ਫ੍ਰੀ ਫੈਸਿਲਿਟੀਆਂ ਜਿਹੜੀਆਂ ਮਿਲੀਆਂ ਹੋਈਆਂ ਨੇ ਉਹ ਬੰਦ ਕੀਤੀਆਂ ਜਾਣ ਤੁਸੀਂ ਅਸੀਂ ਲਿਸਟ ਇੱਕ ਦੋ ਦਿਨ ਦੇ ਵਿੱਚ ਸਾਰੇ ਡੀਸੀਸ ਨੂੰ ਭੇਜ ਦਿਆਂਗੇ ਚਾਹੇ ਕਿਸੇ ਦੀ ਖੇਤਾਂ ਦੀ ਬਿਜਲੀ ਦਾ ਕਨੈਕਸ਼ਨ ਉਹਨਾਂ ਨੂੰ ਫ੍ਰੀ ਜਿਹੜਾ ਮਿਲਿਆ ਹੋਇਆ ਤੇ ਘਰ ਦੀ ਬਿਜਲੀ ਇਹ ਜਾਂ ਹੋਰ ਫੈਸਿਲਿਟੀਆਂ ਜਿਹੜੇ ਜਿਹੜੇ ਡਰੱਗ ਪੈਡਲਰਾਂ ਦੇ ਉੱਤੇ ਜਿਹੜੇ ਪਰਚੇ ਦਰਜ ਹੋਏ ਨੇ ਉਹ ਅਸੀਂ ਲਿਸਟ ਇੱਕ ਦੋ ਦਿਨ ਚ ਡੀਸੀ ਸਾਹਿਬਾਂ ਨਾਲੋਂ ਭੇਜਾਂਗੇ ਤਾਂ ਕਿ ਉਹਨਾਂ ਦੀਆਂ ਜਿਹੜੀਆਂ ਫ੍ਰੀ ਫੈਸਿਲਿਟੀਆਂ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਮਾਨਯੋਗ ਡਿਜੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜੀਆਂ ਬੰਦ ਕੀਤੀਆਂ ਇਹ ਅਸੀਂ ਡਰੱਗਸ ਦੇ ਵਿੱਚ ਜਿਹੜਾ ਸਪੈਸ਼ਲ ਜੜੀ ਸਾਡੀ ਅੱਜ ਮੁਹਿੰਮ ਚੱਲੀ ਹੋਈ ਏ ਅੱਜ ਪਹਿਲੀ ਮਾਰਚ ਤੋਂ ਇਸੇ ਤਰੀਕੇ ਕੰਟੀਨਿਊ ਰਹੇਗੀ ਤੇ ਹੁਣ ਇਹ ਸਾਡੀ ਜਿਹੜੀ ਇੱਥੇ ਸਰਚ ਆਪਰੇਸ਼ਨ ਚੱਲ ਰਿਹਾ ਇਹਦੇ ਵਿੱਚ ਮਨਜੋਗ ਸਪੈਸ਼ਲ ਡੀਪੀ ਸਾਹਿਬ ਸ਼੍ਰੀ ਅਪਰ シュਕਲਾ ਸਾਹਿਬ ਆ ਰਹੇ ਨੇ ਬਾਕੀ ਡਿਟੇਲ ਤੁਹਾਨੂੰ ਇਸ ਆਪਰੇਸ਼ਨ ਬਾਰੇ ਬਰੀਫ ਹੋ ਕਰ ਦਿੰਦਾ ਸਰ ਕਿੰਨੇ ਕਰਾਊਂਡ ਦਾ ਬੱਦੇ ਕੀਓ ਸਪੈਸ਼ਲ ਟੀਮ ਸਾਹਿਬ ਦੱਸਦੇ ਆ ਆ ਗਿਓ ਅਪਰ シュਕਲਾ ਸਾਹਿਬ ਜੀ ਆ ਰਹੇ ਨੇ ਥੋੜੇ ਦੱਸ ਦਿਓ ਜੀ ਆਗੇ ਤੋਂ ਮંત્રી ਸਾਹਿਬ ਦੀ ਨਾਲ ਮੰਤਰੀ ਸਾਹਿਬਾਨਾਂ ਦੀ ਤੇ ਸਾਡੇ ਡੀਜੀਪੀ ਸਾਹਿਬ ਤੇ ਸਾਰੇ ਅਫਸਰਾਂ ਦੀ ਜਿਹੜੀ ਕੱਲ ਮੀਟਿੰਗ ਹੋਈ ਸੀ ਉਹਦੇ ਜਿਹੜਾ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਜਿਹੜੇ ਜਿਹੜੇ ਬੰਦੇ ਆ ਠੜੇ ਜਾਂਦੇ ਨੇ ਡਰੱਗ ਸਪਲਾਈਰ ਉਹਨਾਂ ਦੇ ਜਿਹੜੇ ਕੇਸ ਰਜਿਸਟਰ ਨੇ ਉਹ ਅਸੀਂ ਪਿਛਲੇ 3 ਸਾਲਾਂ ਦੇ ਸਾਰੇ ਕੇਸ ਕਢਵਾ ਕੇ ਡੀਸੀਸ ਨੂੰ ਭੇਜ ਰਹੇ ਹਾਂ ਤਾਂ ਕਿ ਜਿਹੜੀਆਂ ਇਹਨਾਂ ਦੇ ਪਰਿਵਾਰਾਂ ਨੂੰ ਫ੍ਰੀ ਫੈਸਿਲਿਟੀਆਂ ਜਿਹੜੀਆਂ ਮਿਲੀਆਂ ਹੋਈਆਂ ਨੇ ਉਹ ਬੰਦ ਕੀਤੀਆਂ ਜਾਂਦੇ। ਤੋਂ ਅਸੀਂ ਲਿਸਟ 1-2 ਦਿਨ ਦੇ ਵਿੱਚ ਸਾਰੇ ਡੀਸੀਸ ਨੂੰ ਭੇਜ ਦਿਆਂਗੇ। ਚਾਹੇ ਕਿਸੇ ਦੀ ਖੇਤਾਂ ਦੀ ਬਿਜਲੀ ਦਾ ਕਨੈਕਸ਼ਨ ਉਹਨਾਂ ਨੂੰ ਫ੍ਰੀ ਜਿਹੜਾ ਮਿਲਿਆ ਹੋਇਆ, ਚਾਹੇ ਘਰ ਦੀ ਬਿਜਲੀ ਹੈ ਜਾਂ ਹੋਰ ਫੈਸਿਲਿਟੀਆਂ। ਜਿਹੜੇ-ਜਿਹੜੇ ਡਰੱਗ ਪੈਟਰੋਲਰਾਂ ਦੇ ਉੱਤੇ ਜਿਹੜੇ ਪਰਚੇ ਦਰਜ ਹੋਏ ਨੇ, ਉਹ ਅਸੀਂ ਲਿਸਟ 1-2 ਦਿਨ ਚ ਡੀਸੀ ਸਾਹਿਬਾਂ ਨਾਲੋਂ ਭੇਜਾਂਗੇ ਤਾਂ ਕਿ ਉਹਨਾਂ ਦੀਆਂ ਜਿਹੜੀਆਂ ਫ੍ਰੀ ਫੈਸਿਲਿਟੀਆਂ ਜੋ ਮੰਤਰੀ ਜੀ ਸਾਹਿਬ ਦੇ ਮੰਤਰੀ ਡਿਜੀਟੀ ਸਾਹਿਬ ਦੇ ਹੁਕਮਾਂ ਅਨੁਸਾਰ ਜੜੀਆਂ ਉਹ ਬੰਦ ਕੀਤੀਆਂ ਇਹ ਅਸੀਂ ਡਰੱਗਸ ਦੇ ਵਿੱਚ ਜਿਹੜਾ ਸਪੈਸ਼ਲ ਜਿਹੜੀ ਸਾਡੀ ਅੱਜ ਮਹਿੰਮ ਚੱਲੀ ਹੋਈ ਏ ਅੱਜ ਪਹਿਲੀ ਮਾਰਚ ਤੋਂ ਇਸੇ ਤਰੀਕੇ ਕੰਟੀਨਿਊ ਰਹੇਗੀ ਤੇ ਹੁਣੇ ਹੀ ਸਾਡੀ ਜਿਹੜੀ ਇੱਥੇ ਸਰਚ ਆਪਰੇਸ਼ਨ ਚੱਲ ਰਿਹਾ ਇਹਦੇ ਵਿੱਚ ਮਾਨਯੋਗ ਸਪੈਸ਼ਲ ਡੀਪੀ ਸਾਹਿਬ ਸ਼੍ਰੀ ਅਰਪਰ ਸ਼ੋਗਲਾ ਸਾਹਿਬ ਆ ਰਹੇ ਨੇ ਬਾਕੀ ਡਿਟੇਲ ਤੁਹਾਨੂੰ ਇਸ ਆਪਰੇਸ਼ਨ ਬਾਰੇ ਬਰੀਫ ਹੋ ਕਰ ਦਿਆਂਗਾ ਸਰ ਕਿੰਨੇ ਕ੍ਰਾਊਂਡ ਦਾ ਬੱਦੇ ਕੀਤੇ ਹੋ ਸਪੈਸ਼ਲ ਡੀਪੀ ਸਾਹਿਬ ਦੱਸਦੇ ਆਗੇ ਅਰਪਰ ਸ਼ੋਗਲਾ ਸਾਹਿਬ ਵੀ ਆ ਰਹੇ ਨੇ ਹੁਣੇ ਦੱਸ ਦਿਆ ਜੀ ਆ ਗਿਆ ਤਾਂ ਮંત્રી ਸਾਹਿਬ ਦੀ ਨਾਲ ਮੰਤਰੀ ਸਹਿਬਾਨਾਂ ਦੀ ਤੇ ਸਾਡੇ ਡੀਜੀਪੀ ਸਾਹਿਬ ਤੇ ਸਾਰੇ ਅਫਸਰਾਂ ਦੀ ਜਿਹੜੀ ਕੱਲ ਮੀਟਿੰਗ ਹੋਈ ਸੀ ਉਹਦੇ ਜਿਹੜਾ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਜਿਹੜੇ ਜਿਹੜੇ ਬੰਦੇ ਆ ਫੜੇ ਜਾਂਦੇ ਨੇ ਡਰੱਗ ਸਪਲਾਈਅਰ ਉਹਨਾਂ ਦੇ ਜਿਹੜੇ ਕੇਸ ਰਿਸਟਰ ਨੇ ਉਹ ਅਸੀਂ ਪਿਛਲੇ 3 ਸਾਲਾਂ ਦੇ ਸਾਰੇ ਕੇਸ ਕਢਵਾ ਕੇ ਡੀਸੀਸ ਨੂੰ ਭੇਜ ਰਹੇ ਹਾਂ ਤਾਂ ਕਿ ਜਿਹੜੀਆਂ ਇਹਨਾਂ ਦੇ ਪਰਿਵਾਰਾਂ ਨੂੰ ਫ੍ਰੀ ਫੈਸਿਲਿਟੀਆਂ ਜਿਹੜੀਆਂ ਮਿਲੀਆਂ ਹੋਈਆਂ ਨੇ ਉਹ ਬੰਦ ਕੀਤੀਆਂ ਜਾਂਦਾ। ਤੋਂ ਅਸੀਂ ਲਿਸਟ 1-2 ਦਿਨ ਦੇ ਵਿੱਚ ਸਾਰੇ ਡੀਸੀਸ ਨੂੰ ਭੇਜ ਦਿਆਂਗੇ। ਚਾਹੇ ਕਿਸੇ ਦੀ ਖੇਤਾਂ ਦੀ ਬਿਜਲੀ ਦਾ ਕਨੈਕਸ਼ਨ ਉਹਨਾਂ ਨੂੰ ਫ੍ਰੀ ਜਿਹੜਾ ਮਿਲਿਆ ਹੋਇਆ, ਚਾਹੇ ਘਰ ਦੀ ਬਿਜਲੀ ਐ ਜਾਂ ਹੋਰ ਫੈਸਿਲਿਟੀਆਂ। ਜਿਹੜੇ-ਜਿਹੜੇ ਡਰੱਗ ਪੈਟਰੋਲਰਾਂ ਦੇ ਉੱਤੇ ਜਿਹੜੇ ਪਰਚੇ ਚਾਰਜ ਹੋਏ ਨੇ, ਉਹ ਅਸੀਂ ਲਿਸਟ 1-2 ਦਿਨ ਦੇ ਡੀਸੀ ਸਾਹਿਬਾਂ ਨਾਲੋਂ ਭੇਜਾਂਗੇ ਤਾਂ ਕਿ ਉਹਨਾਂ ਦੀਆਂ ਜਿਹੜੀਆਂ ਫ੍ਰੀ ਫੈਸਿਲਿਟੀਆਂ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਮਾਨਯੋਗ ਡਿਜੀ ਸਾਹਿਬ ਦੇ ਹੁਕਮਾਂ ਅਨੁਸਾਰ ਜੜੀਆਂ ਉਹ ਬੰਦ ਕੀਤੀਆਂ ਇਹ ਅਸੀਂ ਡਰੱਗਸ ਦੇ ਵਿੱਚ ਜਿਹੜਾ ਸਪੈਸ਼ਲ ਜੜੀ ਸਾਡੀ ਅੱਜ ਮਹਿੰਮ ਚੱਲੀ ਹੋਈ ਏ ਅੱਜ ਪਹਿਲੀ ਮਾਰਚ ਤੋਂ ਇਸੇ ਤਰੀਕੇ ਕੰਟੀਨਿਊ ਰਹੇਗੀ ਤੇ ਹੁਣ ਇਹ ਸਾਡੀ ਜਿਹੜੀ ਇੱਥੇ ਸਰਚ ਆਪਰੇਸ਼ਨ ਚੱਲ ਰਿਹਾ ਇਹਦੇ ਵਿੱਚ ਮਾਨਯੋਗ ਸਪੈਸ਼ਲ ਡੀਪੀ ਸਾਹਿਬ ਸ਼੍ਰੀ ਅਪਰ ਚੋਗਲਾ ਸਾਹਿਬ ਆ ਰਹੇ ਨੇ ਬਾਕੀ ਡਿਟੇਲ ਤੁਹਾਨੂੰ ਇਸ ਆਪਰੇਸ਼ਨ ਬਾਰੇ ਬਰੀਫ ਹੋ ਕਰ ਦਿੰਦਾ ਸਰ ਕਿੰਨੇ ਕਰਾਉਂਦਾ ਬੱਦੇ ਕੀਤੇ ਹੋ ਸਪੈਸ਼ਲ ਟੀਮ ਸਾਹਿਬ ਦੱਸਦੇ ਆਗੇ ਅਰਪਰ ਚੋਗਲਾ ਸਾਹਿਬ ਵੀ ਆ ਰਹੇ ਨੇ ਉਨੇ ਦੱਸ ਦੇ ਜੀ ਅੱਗੇ ਤਾਂ